ਦੋ ਜਨਵਰੀ ਨੂੰ ਸ਼੍ਰੀ ਰਾਮ ਜਨਮ ਭੂਮੀ ਅਯੋਧਿਆ ਵਿਖੇ ਭਗਵਾਨ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ ਤੇ ਇਸ ਦੌਰਾਨ ਅਯੋਧਿਆ ਤੋਂ ਲਿਆਂਦੇ ਗਏ ਅਕਸ਼ਤ ਕਲਸ਼ ਦੇ ਦਰਸ਼ਨਾਂ ਲਈ ਪਿੰਡ ਵਾਸੀਆਂ ਲਈ ਬੜਾ ਪਿੰਡ ਵਿੱਚ ਇੱਕ ਵਿਸ਼ਾਲ ਕਲਸ਼ ਯਾਤਰਾ ਕੱਢੀ ਗਈ। ਇਹ ਯਾਤਰਾ ਗੀਤਾ ਭਵਨ ਤੋਂ ਸ਼੍ਰੀ ਗਣੇਸ਼ ਭਜਨ ਮੰਡਲੀ, ਸ਼੍ਰੀ ਹਨੂੰਮਾਨ ਮੰਦਰ ਕਮੇਟੀ ਅਤੇ ਇਲਾਕਾ ਵਾਸੀਆਂ ਵੱਲੋਂ ਕੱਢੀ ਗਈ, ਜੋ ਕਿ ਪੂਰੇ ਪਿੰਡ ਚੋਂ ਹੁੰਦੀ ਹੋਈ ਵਾਪਸ ਹਨੂੰਮਾਨ ਮੰਦਰ ਵਿਖੇ ਸਮਾਪਤ ਹੋਈ। ਇਸ ਯਾਤਰਾ ਵਿੱਚ ਛੋਟੇ ਛੋਟੇ ਬੱਚਿਆਂ ਸਮੇਤ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਸ਼ਮੂਲੀਅਤ ਕੀਤੀ। ਪੂਰਾ ਪਿੰਡ ਜੈ ਸ਼੍ਰੀ ਰਾਮ ਦੇ ਨਾਅਰਿਆਂ ਨਾਲ ਗੂੰਜ ਰਿਹਾ ਸੀ। ਇਸ ਯਾਤਰਾ ਦਾ ਵੱਖ-ਵੱਖ ਥਾਵਾਂ ਤੇ ਫੁੱਲਾਂ ਦੀ ਵਰਖਾ ਨਾਲ ਨਿੱਘਾ ਸਵਾਗਤ ਕੀਤਾ ਗਿਆ, ਜਦਕਿ ਸ਼ਰਧਾਲੂਆਂ ਲਈ ਲੰਗਰਾਂ ਦਾ ਪ੍ਰਬੰਧ ਵੀ ਕੀਤਾ ਗਿਆ। ਇਸ ਮੌਕੇ ਰਾਮ ਭਗਤਾਂ ਨੇ ਸ਼ਰਧਾਲੂਆਂ ਨੂੰ ਅਪੀਲ ਕਰਦਿਆਂ ਦੱਸਿਆ ਕਿ ਬਾਈ ਜਨਵਰੀ ਨੂੰ ਅਯੋਧਿਆ ਵਿਖੇ ਪ੍ਰਾਣ ਪ੍ਰਤਿਸ਼ਠਾ ਹੋਵੇਗੀ, ਤਾਂ ਹਰ ਕੋਈ ਸਵੇਰੇ ਗਿਆਰਾਂ ਵਜੇ ਇਸ ਦੇ ਲਾਈਵ ਦਰਸ਼ਨ ਕਰਕੇ ਅਤੇ ਸ਼ਾਮ ਨੂੰ ਆਪਣੇ ਆਪਣੇ ਘਰਾਂ ਅਤੇ ਮੰਦਰਾਂ ਵਿੱਚ ਦੀਵੇ ਜਗਾ ਕੇ ਦੀਵਾਲੀ ਮਨਾਉਣ। ਉਹਨਾਂ ਦੱਸਿਆ ਕਿ ਇੱਕੀ ਜਨਵਰੀ ਨੂੰ ਸ਼੍ਰੀ ਹਨੂੰਮਾਨ ਮੰਦਰ ਬੜਾ ਪਿੰਡ ਵਿਖੇ ਸ਼੍ਰੀ ਰਮਾਇਣ ਜੀ ਦੇ ਪਾਠ ਆਰੰਭ ਕੀਤੇ ਜਾਣਗੇ ਅਤੇ ਬਾਈ ਜਨਵਰੀ ਨੂੰ ਇਹਨਾਂ ਪਾਠਾਂ ਦੇ ਭੋਗ ਪੈਣ ਉਪਰੰਤ ਕੀਰਤਨ ਤੇ ਭੰਡਾਰਾ ਹੋਵੇਗਾ।
ਨਗਰ ਨਿਵਾਸੀ ਬੜਾ ਪਿੰਡ ਵੱਲੋਂ ਸ਼੍ਰੀ ਰਾਮ ਜਨਮ ਭੂਮੀ ਅਯੁੱਧਿਆ ਜੀ ਵਿਖੇ ਰਾਮ ਮੰਦਰ ਦੀ ਉਸਾਰੀ ਦੀ ਖੁਸ਼ੀ ਵਿੱਚ ਕਲਸ਼ ਯਾਤਰਾ ਕੀਤੀ ਗਈ ਆ, ਜੋ ਕਿ ਸਾਰੇ ਨਗਰ ਦੀ ਪਰਿਕਰਮਾ ਕਰਦੀ ਹੋਈ ਹਨੂਮਾਨ ਮੰਦਰ ਵਿਖੇ ਸੰਪੂਰਨ ਹੋਈ ਹੈ। ਸਾਰੀਆਂ ਸੰਗਤਾਂ ਨੂੰ, ਨਗਰ ਨਿਵਾਸੀਆਂ ਨੂੰ ਅਯੁੱਧਿਆ ਜੀ ਵਿਖੇ ਰਾਮ ਮੰਦਰ ਬਣਨ ਦੀ ਖੁਸ਼ੀ ਵਿੱਚ ਲੱਖ ਲੱਖ ਵਧਾਈ। ਤੇ ਉਸ ਦੇ ਸੰਬੰਧ ਵਿੱਚ ਜਿਸ ਤਰ੍ਹਾਂ ਅੱਜ ਕਲਸ਼ ਯਾਤਰਾ ਕੀਤੀ ਗਈ ਹੈ, ਇੱਕੀ ਅਤੇ ਬਾਈ ਜਨਵਰੀ ਨੂੰ ਵੀ ਜਿਸ ਦਿਨ ਅਯੁੱਧਿਆ ਜੀ ਵਿਖੇ ਪ੍ਰਭੂ ਸ਼੍ਰੀ ਰਾਮ ਜੀ ਬਿਰਾਜਮਾਨ ਹੋਣ ਜਾ ਰਹੇ ਆ ਤੇ ਵਿਧੀਵਤ ਮੰਤਰਾਂ ਉਚਾਰਨਾਂ ਨਾਲ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ, ਉਸੇ ਤਰ੍ਹਾਂ ਅਸੀਂ ਆਪਣੇ ਨਗਰ ਵਿੱਚ ਵੀ ਇਹ ਪ੍ਰੋਗਰਾਮ ਕਰਨ ਜਾ ਰਹੇ ਹਾਂ। ਇੱਕੀ ਅਤੇ ਬਾਈ ਜਨਵਰੀ ਨੂੰ ਸ਼੍ਰੀ ਰਮਾਇਣ ਜੀ ਦਾ ਪਾਠ ਆਰੰਭ ਕੀਤਾ ਜਾਣਾ ਤੇ ਬਾਈ ਜਨਵਰੀ ਨੂੰ ਭੋਗ ਪਾਏ ਜਾਣੇ, ਉਸ ਤੋਂ ਬਾਅਦ ਕੀਰਤਨ ਹੋਊਗਾ ਤੇ ਭੰਡਾਰਾ ਵਰਤਾਇਆ ਜਾਣਾ। ਸਾਰੀਆਂ ਸੰਗਤਾਂ ਨੂੰ, ਨਗਰ ਨਿਵਾਸੀਆਂ ਨੂੰ, ਬੜਾ ਪਿੰਡ ਦੇ ਨਗਰ ਨਿਵਾਸੀਆਂ ਵੱਲੋਂ ਸਾਰੀ ਦੁਨੀਆ ਦੇ ਲੋਕਾਂ ਨੂੰ ਰਾਮ ਮੰਦਰ ਬਣਨ ਦੀ ਖੁਸ਼ੀ ਵਿੱਚ ਲੱਖ ਲੱਖ ਵਧਾਈ ਹੋਵੇ।
ਸਾਰੇ ਸ਼ਹਿਰ ਨੂੰ ਇਹੀ ਇੱਕ ਸੰਦੇਸ਼ ਹੈ ਕਿ ਅਸੀਂ ਬਾਈ ਤਰੀਕ ਨੂੰ, ਬਾਈ ਜਨਵਰੀ ਨੂੰ ਗਿਆਰਾਂ ਵਜੇ ਤੋਂ ਇੱਕ ਵਜੇ ਤੱਕ ਜਿਹੜਾ ਅਯੋਧਿਆ ਜੀ ਤੋਂ ਪ੍ਰਾਣ ਪ੍ਰਤਿਸ਼ਠਾ ਦਾ ਕਾਰਜਕ੍ਰਮ ਹੈ, ਡਾਇਰੈਕਟ ਲਾਈਵ ਟੈਲੀਕਾਸਟ ਹੋਏਗਾ। ਉਹ ਇੱਥੇ ਦੇ ਮੁੱਖ ਮੰਦਰਾਂ ਦੇ ਵਿੱਚ ਉਸ ਨੂੰ ਅਸੀਂ ਡਾਇਰੈਕਟ ਪ੍ਰਸਾਰਣ ਕਰਾਂਗੇ। ਉਸ ਦਿਨ ਦੇ ਨਿਮਿਤ ਹੀ ਸਾਡੀਆਂ ਟੋਲੀਆਂ ਕੱਲ ਤੋਂ ਇੱਥੇ ਪੂਰੇ ਨਗਰ ਦੇ ਵਿੱਚ ਅਕਸ਼ਤ ਔਰ ਭਗਵਾਨ ਰਾਮ ਦਾ ਚਿੱਤਰ ਔਰ ਉਹਨਾਂ ਦਾ ਇੱਕ ਪੱਤਰਕ ਲੈ ਕੇ ਹਰ ਘਰ ਤੱਕ ਪਹੁੰਚਣਗੀਆਂ। ਤੇ ਸਾਡਾ ਸਾਰੇ ਨਗਰ ਵਾਸੀਆਂ ਨੂੰ ਇਹ ਨਿਵੇਦਨ ਹੈ ਕਿ ਅਸੀਂ ਉਹਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਦਈਏ। ਭਗਵਾਨ ਰਾਮ ਜਿਨ੍ਹਾਂ ਦੇ ਲਈ ਅਸੀਂ ਇੰਨੇ ਵਰਸ਼ਾਂ ਤੋਂ, ਲਗਭਗ ਪੰਜ ਸੌ ਵਰਸ਼ ਜਿਹਦੇ ਲਈ ਆਪਾਂ ਤਪੱਸਿਆ ਕੀਤੀ, ਸਾਡੇ ਪੂਰਵਜਾਂ ਨੇ ਆਪਣੇ ਬਲੀਦਾਨ ਦਿੱਤੇ, ਅੱਜ ਉਹ ਮੌਕਾ ਮਿਲ ਰਿਹਾ ਹੈ ਕਿ ਅਸੀਂ ਉਸ ਦਿਨ ਨੂੰ ਮਨਾਈਏ। ਤੇ ਸਾਰੇ ਨਗਰ ਵਾਸੀਆਂ ਨੂੰ ਨਿਵੇਦਨ ਹੈ ਕਿ ਬਾਈ ਤਰੀਕ ਸਵੇਰੇ ਗਿਆਰਾਂ ਵਜੇ ਤੋਂ ਇੱਕ ਵਜੇ ਤੱਕ ਮੰਦਰਾਂ ਦੇ ਵਿੱਚ ਜਿਹੜਾ ਆਯੋਜਨ ਹੋਏਗਾ, ਉਹਦੇ 'ਚ ਵੱਧ ਚੜ੍ਹ ਕੇ ਹਿੱਸਾ ਲਈਏ ਤੇ ਬਾਈ ਤਰੀਕ ਰਾਤ ਨੂੰ ਹਰ ਮੰਦ ਹਰ ਘਰ ਦੇ ਵਿੱਚ ਘੱਟੋ ਘੱਟ ਪੰਜ ਦੀਵੇ ਜ਼ਰੂਰ ਜਲਾਏ ਜਾਣ। ਇਸ ਤੋਂ ਵੱਧ ਤੁਹਾਡੀ ਸ਼ਰਧਾ ਹੈ।
ਅਯੁੱਧਿਆ ਵਿੱਚ ਜਿਹੜਾ ਰਾਮ ਜੀ ਦਾ ਮੰਦਿਰ ਬਣਨ ਜਾ ਰਿਹਾ, ਉਹਦੀ ਪ੍ਰ- ਪ੍ਰਾਣ ਪ੍ਰਤਿਸ਼ਠਾ ਹੋ ਰਹੀ ਆ। ਉਹਦੇ ਵਿੱਚ ਬੜੇ ਪਿੰਡ ਵਿੱਚ ਅੱਜ ਬਹੁਤ ਹੀ ਜੋਸ਼ ਦੇਖਣ ਨੂੰ ਮਿਲਿਆ। ਬਹੁਤ ਹੀ ਖੁਸ਼ੀ ਵਿੱਚ ਸਾਰੀ ਸੰਗਤ ਨੇ, ਸਾਰੇ ਰਾਮ ਭਗਤਾਂ ਨੇ ਬਹੁਤ ਹੀ ਸਹਿਯੋਗ ਨਾਲ ਇਸ ਫੰਕਸ਼ਨ ਨੂੰ ਬਹੁਤ ਨੇਪਰੇ ਚਾੜ੍ਹਿਆ ਆ। ਅਕਸ਼ਤ ਸਾਰੇ ਪਿੰਡ ਵਿੱਚ ਵੰਡੇ ਗਏ ਆ, ਹੋਰ ਗਾਹਾਂ ਵੀ ਵੰਡੇ ਜ- ਜਾਣਗੇ। ਬਹੁਤ ਬਹੁਤ ਵਧਾਈਆਂ ਰਾਮ ਮੰਦਿਰ ਬਣਨ ਦੀਆਂ, ਸਭ ਨੂੰ ਬਹੁਤ ਬਹੁਤ ਵਧਾਈਆਂ।